ਅੱਜ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਲਈ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਹੌਸਲਾ ਅਫਜ਼ਾਈ ਦੇਣ ਲਈ ਸ਼੍ਰੋਮਣੀ ਕਮੇਟੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਪਹੁੰਚੇ।
ਬਹੁਤ ਬਹੁਤ ਧੰਨਵਾਦ ਬੱਚਿਆਂ ਦਾ, ਬਾਬਾ ਜੀ ਦਾ, ਗ੍ਰੰਥੀ ਸਿੰਘ ਦਾ, ਕਮੇਟੀ ਦਾ, ਪਿੰਡ ਵਾਸੀਆਂ ਦਾ ਕਿ ਜੋ ਆਪਾਂ ਗੁਰਮਤਿ ਕੈਂਪ ਲਾਉਣੇ ਆ ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ, ਤੁਸੀਂ ਉਹ 'ਚ ਭਾਗ ਲੈਂਦੇ ਹੋ। ਕੈਂਪ ਲਾਉਣ ਦਾ ਮਕਸਦ ਇਹੀ ਹੈ ਕਿ ਤੁਸੀਂ ਗੁਰੂ ਘਰ ਆਉਣ ਲੱਗੋ। ਜੇ ਗੁਰੂ ਘਰ ਆਇਆ ਕਰੋ ਤਾਂ ਤੁਹਾਡੇ ਮਨ 'ਚ ਇਤਿਹਾਸ ਜਾਣਨ ਦਾ ਚਾਅ ਪੈਦਾ ਹੋਊ। ਜੇ ਇਤਿਹਾਸ ਸਿੱਖੋਗੇ ਤਾਂ ਤੁਸੀਂ ਧਰਮ 'ਚ ਪੱਕੇ ਹੋਵੋਗੇ। ਜਿਹੜਾ ਇਨਸਾਨ ਧਰਮੀ ਹੈ, ਧਰਮ 'ਚ ਪੱਕਾ, ਉਹ ਆਪਣੇ ਸਮਾਜ ਦਾ, ਮਾਂ-ਬਾਪ ਦੇ ਤੇ ਪਿੰਡ ਵਾਸੀਆਂ ਦੀ ਕਸਵੱਟੀ ਤੇ ਖਰਾ ਉਤਰਦਾ। ਹਰ ਇੱਕ ਮਾਂ-ਬਾਪ ਦਾ ਫੁਰਨਾ ਇਹੀ ਹੁੰਦਾ ਕਿ ਸਾਡਾ ਬੱਚਾ ਸਿਆਣਾ ਹੋਵੇ, ਲਾਇਕ ਹੋਵੇ, ਸਮਾਜ ਦੇ ਵਿੱਚ ਤਰੱਕੀ ਕਰੇ। ਤਰੱਕੀ ਉਹੀ ਇਨਸਾਨ ਕਰ ਸਕਦਾ ਜੋ ਧਰਮ 'ਚ ਪੱਕਾ, ਨਸ਼ਿਆਂ ਤੋਂ, ਵਿਕਾਰਾਂ ਤੋਂ ਰਹਿਤ ਹੈ। ਸੋ ਇਸ ਕਰਕੇ ਕੈਂਪਾਂ ਦਾ ਮੇਨ ਮਨੋਰਥ ਇਹੀ ਹੈ ਕਿ ਤੁਸੀਂ ਜੇ ਗੁਰੂ ਘਰ ਆ ਕੇ ਰੋਜ਼ ਅਰਦਾਸ ਬੇਨਤੀ ਕਰੋ ਕਿ ਸੱਚੇ ਪਾਤਸ਼ਾਹ, ਆਪ ਜੀ ਦੇ ਭਾਣੇ 'ਚ ਰਾਤ ਵਧੀਆ ਲੰਘੀ ਹੈ, ਦਿਨ ਆਇਆ, ਆਪਣੇ ਭਾਣੇ 'ਚ ਲੰਘਾ ਲੈਣਾ, ਤਾਂ ਗੁਰੂ ਸਾਹਿਬ ਕਿਰਪਾ ਕਰਦੇ ਹੈ, ਆਪਣੇ ਬੱਚੇ ਦੀ ਲਾਜ ਪੱਤ ਆਪ ਰੱਖਦੇ ਹੈ, ਅੰਗ ਸੰਗ ਸਹਾਈ ਹੋ ਕੇ ਚੱਲਦੇ ਹੈ। ਸੋ ਇਸ ਕਰਕੇ ਸਾਰੇ ਬੱਚੇ ਪਹਿਲਾਂ ਤਾਂ ਸਵੇਰੇ ਰੋਜ਼ ਸਕੂਲ ਜਾਣ ਤੋਂ ਪਹਿਲਾਂ ਤਿਆਰ ਹੋ ਕੇ ਗੁਰੂ ਘਰ ਆਇਆ ਕਰੋ, ਮੱਥਾ ਟੇਕਿਆ ਕਰੋ, ਅਸ਼ੀਰਵਾਦ ਪ੍ਰਾਪਤ ਕਰਿਆ ਕਰੋ। ਜਿਵੇਂ ਮਾਸਟਰਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਹੋ ਸਕੂਲ 'ਚ ਜਾ ਕੇ, ਤਾਂ ਇੱਥੇ ਵੀ ਆ ਕੇ ਸਤਿ ਸ੍ਰੀ ਅਕਾਲ ਬੁਲਾਇਆ ਕਰੋ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਿਆ ਕਰੋ, ਤਾਂ ਗੁਰੂ ਸਾਹਿਬ ਬਰਕਤਾਂ ਬਖਸ਼ਦੇ ਆ। ਸੋ ਇਸੇ ਤਰ੍ਹਾਂ ਇਹ ਕੈਂਪ ਲਗਾਤਾਰ, ਅੱਗੇ ਆਪਾਂ 8 ਦਿਨ ਲਾਉਂਦੇ ਹੁੰਦੇ ਸੀ, ਇਸ ਵਾਰ 12 ਦਿਨ ਲੱਗੂਗਾ, 12 ਦਿਨ ਚੱਲੂਗਾ। ਸੋ ਤੁਸੀਂ ਸਾਰੇ ਬੱਚਿਆਂ ਨੇ ਲਗਾਤਾਰ ਰੋਜ਼ ਆ ਕੇ ਤਿਆਰੀ ਕਰਨੀ ਹੈ, ਰਹਿਤ ਮਰਿਆਦਾ ਵੀ ਪੜ੍ਹਾਈ ਜਾਣੀ ਹੈ ਤੇ ਜਿਹੜੀਆਂ ਤੁਹਾਨੂੰ ਕਿਤਾਬਾਂ ਦਿੱਤੀਆਂ ਨੇ, ਇਹਨਾਂ ਵਿੱਚੋਂ ਹੀ ਪੇਪਰ ਆਉਣਾ ਗਾ। ਸੋ ਇਹ ਪੇਪਰ ਦੀ ਤੁਸੀਂ ਤਿਆਰੀ ਕਰਨੀ ਹੈ ਤੇ ਜਿਹੜੇ ਬੱਚੇ ਪਾਸ ਹੋਣਗੇ, ਨੌ ਬੱਚਿਆਂ ਨੂੰ, ਉਹਨਾਂ ਨੂੰ ਤੁਹਾਨੂੰ ਇੱਕ ਇੱਕ ਆਹ ਕਾਰਡ ਦਿੱਤਾ ਜਾਊਗਾ, ਜਿਹੜੇ ਨੌ ਪਾਸ ਹੋਣਗੇ। ਵੈਸੇ ਸਾਰਿਆਂ ਨੂੰ ਹੀ ਮੈਡਲ ਦਿੱਤੇ ਜਾਣਗੇ, ਸਰਟੀਫਿਕੇਟ ਦਿੱਤੇ ਜਾਣਗੇ, ਸਨਮਾਨ ਸਾਰਿਆਂ ਦਾ, ਪਰ ਫਿਰ ਵੀ ਜਿਹੜੇ ਪਾਸ ਹੋਣਗੇ, ਇਹਨਾਂ ਨੂੰ ਆਹ ਕਾਰਡ ਮਿਲੂ ਤਾਂ ਕਿ ਉਹਦੇ ਫਾਫੜੇ ਭਾਈ ਕੇ 30 ਤਰੀਕ ਨੂੰ ਪ੍ਰੋਗਰਾਮ ਰੱਖਿਆ ਆਪਾਂ। ਸਾਰੀ ਕਮੇਟੀ ਨੂੰ ਬੇਨਤੀ ਹੈ, ਬਾਬਾ ਜੀ ਨੂੰ ਬੇਨਤੀ ਹੈ, ਬੱਚਿਆਂ ਨੂੰ ਕਿ ਤੁਸੀਂ ਫਾਫੜੇ ਉਹਦੇ ਪਹੁੰਚਿਓ ਤੇ ਜਿਹੜੇ ਬੱਚੇ ਪਿੰਡ ਚੋਂ ਪਾਸ ਹੋਣਗੇ, ਉਹਨਾਂ ਦਾ ਪੇਪਰ ਹੋਊਗਾ ਉੱਥੇ, ਤਾਂ ਕਿ ਆਪਾਂ ਸਾਰੇ ਹਲਕੇ ਚੋਂ ਨੌ ਬੱਚੇ ਜੋ ਪੋਜੀਸ਼ਨਾਂ ਹਾਸਲ ਕਰਨਗੇ, ਕੌਮ ਦੀਆਂ ਸ਼ਖਸੀਅਤਾਂ, ਉਹਨਾਂ ਨੂੰ ਸਨਮਾਨ ਕਰਨਗੀਆਂ ਵੱਡੇ ਇਕੱਠ 'ਚ। ਤੇ ਸਾਰੇ ਬੱਚਿਆਂ ਵਾਸਤੇ ਵੀ ਬਹੁਤ ਵਧੀਆ ਪ੍ਰੋਗਰਾਮ ਹੈ, ਤੁਸੀਂ ਆਇਓ। ਤੇ ਇੱਕ ਤੁਹਾਨੂੰ ਆਹ ਕਾਰਡ ਦਿੱਤਾ ਜਾਊ ਅੱਜ, ਇਹ ਤੁਹਾਡਾ ਰਜਿਸਟ੍ਰੇਸ਼ਨ ਕਾਰਡ ਹੈ। ਸੋ ਇਹਦੇ ਉੱਪਰ ਤੁਸੀਂ ਆਪਣਾ ਨਾਮ, ਪਤਾ ਸਾਰਾ ਕੁਝ ਲਿਖਣਾ ਗਾ। ਇਹ ਆਪਦੇ ਕੋਲੇ ਰੱਖਣਾ। ਪੇਪਰ ਵਾਲੇ ਦਿਨ ਇਹ ਕਾਰਡ ਤੋਂ ਬਿਨਾਂ ਪੇਪਰ 'ਚ ਬੈਠਣ ਨਹੀਂ ਦੇਣਾ ਬੇਟਾ, ਕਿਉਂਕਿ ਕਈ ਵਾਰੀ ਬੱਚੇ ਮੌਕੇ ਤੇ ਆ ਕੇ ਜਾਂ ਕਿਤੋਂ ਹੋਰ ਤਜਰਬੇਕਾਰ ਆ ਕੇ ਬੱਚੇ ਸਿਰਫ ਜਿਹਨਾਂ ਦਾ ਮਕਸਦ ਇਹ ਹੁੰਦਾ ਵੀ ਇਕੱਲਾ ਅਸੀਂ ਤਾਂ ਨਾਮ ਹੀ ਪ੍ਰਾਪਤ ਕਰਨਾ, ਉਹ ਆ ਕੇ ਫਿਰ ਉਹ ਆ ਜਾਂਦੇ ਆ। ਸੋ ਤੁਹਾਡੇ ਕੋਲ ਰਜਿਸਟ੍ਰੇਸ਼ਨ ਵੀ 12 ਦਿਨ ਤੁਸੀਂ ਆਉਂਦੇ ਰਹੇ ਹੋ, 13 ਦਿਨ, ਤਾਂ ਇਹ ਕਾਰਡ ਦੇ ਉੱਪਰ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਨੀ ਹੈ। ਇਹਦੇ ਉੱਤੇ ਮੋਬਾਈਲ ਨੰਬਰ ਹੈ, ਇਹ ਮੋਬਾਈਲ ਨੰਬਰ ਤੁਸੀਂ ਫੀਡ ਕਰਕੇ ਆਪਣਾ ਨਾਮ ਤੇ ਪਿੰਡ ਮੈਸੇਜ ਕਰਨਾ, ਉਹ ਜ਼ਰੂਰ ਤੁਸੀਂ ਭੇਜਣਾ। ਤੇ ਨਾਲ ਇੱਥੇ ਸਾਰੇ ਜਿਹੜੇ ਅਕਾਊਂਟ ਹੈ, ਸੋਸ਼ਲ ਅਕਾਊਂਟ, ਇੰਸਟਾਗ੍ਰਾਮ, ਫੇਸਬੁੱਕ, ਉਹ ਤੁਸੀਂ ਫੋਲੋ ਕਰਨੇ ਆ ਤਾਂ ਕਿ ਤੁਹਾਨੂੰ ਸਾਰੇ ਕੈਂਪਾਂ ਦੀ ਸਰਗਰਮੀ ਹੋਰ ਪਿੰਡਾਂ ਦੀ ਵੀ ਪਤਾ ਲੱਗਦੀ ਰਹੇ। ਸੋ ਸਾਰੇ ਬੱਚਿਆਂ ਦਾ ਫੇਰ, ਕਮੇਟੀ ਦਾ ਫੇਰ ਧੰਨਵਾਦ, ਨਾਲ ਬੇਨਤੀ ਕਰਦਾ, ਸੱਦਾ ਪੱਤਾ ਦਿੰਦੇ ਹਾਂ ਕਿ ਤੁਸੀਂ ਪਹੁੰਚਿਓ। ਮਾਫੀ ਚਾਹੁੰਦੇ ਹਾਂ, ਥੋੜ੍ਹੀ ਜਿਹੀ ਗਲ ਦੇ ਵਿੱਚ ਛਾਲੇ ਹੋਏ ਪਏ ਆ, ਪ੍ਰੋਬਲਮ ਹੈ ਬੋਲਣ ਦੀ, ਤਾਂ ਹੋਰ ਐਂ ਸੀ ਵੀ ਜਿਵੇਂ ਪਤਵੰਤੇ ਸੱਜਣ ਆਏ ਆ, ਕਮੇਟੀ ਆਈ ਹੈ, ਬੱਚੇ ਆਏ ਆ, ਹੋਰ ਵਿਚਾਰਾਂ ਖੁੱਲ੍ਹ ਕੇ ਕਰੀਏ। ਥੋੜ੍ਹੀ ਜਿਹੀ ਗਲੇ ਦੀ ਪ੍ਰੋਬਲਮ ਕਰਕੇ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਰਤਾ ਪਿਆ ਉਹਦੇ ਵਿੱਚ।
ਬੋਲੇ ਸੋ ਉਹ ਹੋਰ ਲਾ ਕੇ ਪਾ ਦੋ ਨਾ।
ਆਪ ਕੁਛ ਬੱਚੇ ਨਾਲ ਦਿਓ।
ਪੜ੍ਹਦੇ
ਰਹਿ ਗਏ ਬੱਚੇ।
ਲੈ ਲੈ।
ਕਿਸੇ ਹੋਰ ਬਤਾ ਦੇ।
ਲੜਨਾ ਬਣ ਪੱਕੀ ਕਰ। ਬੈਠੇ ਰਹਿਣਾ ਬੱਚੇ ਸਾਰੇ, ਤੁਸੀਂ ਹਿੱਲਣਾ ਨਹੀਂ।
ਲਿਆਓ।
ਲਓ ਜੀ, ਲਓ, ਲਓ।
ਹਾਂਜੀ।
ਉਰੇ ਆ ਜਾਓ ਜੀ। ਆ ਜਾਓ ਜੀ। ਆ ਜਾਓ।